ਅੱਜ ਦੇ ਮਿਨੀ ਵਲੌਗ ਸਾਰਿਆਂ ਦਾ ਸਵਾਗਤ ਆ। ਮੰਮੀ ਨੇ ਹਾਰੇ 'ਚ ਬਾਲ ਲਈ ਅੱਗ ਤੇ ਇਹ 'ਚ ਧਰਤੀ ਦਾਲ, ਜਿਹੜੀ ਕਿ ਮੂੰਗੀ ਤੇ ਚਣੇ ਮਿਕਸ ਕਰੇ ਹੋਏ ਨੇ। ਦਾਲ 'ਚ ਮੰਮੀ ਨੇ ਪਾਣੀ ਚੈੱਕ ਕਰ ਲਿਆ ਤੇ ਮੈਂ ਮੰਮੀ ਨੂੰ ਪੁੱਛਿਆ ਵੀ ਦਾਲ ਬਣਨ ਨੂੰ ਕਿੰਨਾ ਟਾਈਮ ਲੱਗ ਜਾਊਗਾ। ਮੰਮੀ ਕਹਿੰਦੇ ਇਹਦੇ ਵਿੱਚ ਤਿੰਨ ਤੋਂ ਸਾਢੇ ਤਿੰਨ ਘੰਟੇ ਹਾਰੇ 'ਚ ਬਣਨ ਨੂੰ ਲੱਗ ਜਾਂਦੇ ਨੇ। ਕੁੱਕਰ 'ਚ ਛੇਤੀ ਬਣ ਜਾਂਦੀ ਆ, ਪਰ ਉਨੀ ਸਵਾਦ ਨਹੀਂ ਬਣਦੀ ਨਾ ਹੈਗੀ। ਤੇ ਹੁਣ ਆਪਾਂ ਚੱਲਦੇ ਹਾਂ ਉੱਧਰ ਬਾਹਰ। ਇੱਧਰ ਦੇਖੋ ਰੇਨਬੋ ਨਿਕਲਿਆ ਜੀ, ਕਿਉਂਕਿ ਮੀਂਹ ਹਟ ਚੁੱਕਿਆ। ਤੇ ਮੰਮੀ ਨੇ ਦਾਲ ਕਰਨੀ ਆ ਹੁਣ ਚੈੱਕ ਵੀ ਦਾਲ ਹੋ ਬਣ ਕੇ ਹੋ ਗਈ ਤਿਆਰ। ਦਾਲ ਬਾਕੀ ਘੁਲ ਚੁੱਕੀ ਆ ਪੂਰੀ, ਐਨ ਘੁਲੀ ਪਈ ਆ। ਤੇ ਇੱਥੋਂ ਹੁਣ ਆਪਾਂ ਇਹ ਦਾਲ ਨੂੰ ਚੱਕ ਕੇ ਲੈ ਜਾਵਾਂਗੇ ਕਿਚਨ ਦੇ ਵਿੱਚ। ਤੜਕਾ ਪਹਿਲਾਂ ਹੀ ਤਿਆਰ ਕਰਿਆ ਪਿਆ ਤੇ ਹੁਣ ਸ਼ਾਮ ਨੂੰ ਜਿੰਨੀ ਕੁ ਦਾਲ ਅਸੀਂ ਖਾਣੀ ਆ, ਉਨੀ ਕੁ ਤੜਕੇ ਦੇ ਵਿੱਚ ਪਾ ਲਾਂਗੇ ਇਹਨੂੰ ਤੇ ਪਾ ਕੇ ਇਹਨੂੰ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ ਤੇ ਕਰ ਲਾਂਗੇ ਗਰਮ। ਤੇ ਇਹਦੇ ਵਿੱਚ ਹੁਣ ਪਾਵਾਂਗੇ ਗਰਮ ਮਸਾਲਾ, ਜਿਹਦਾ ਦਾਲ ਦਾ ਟੇਸਟ ਵਧੀਆ ਬਣ ਜਾਂਦਾ ਤੇ ਸਮੈਲ ਵੀ ਵਧੀਆ ਆਉਂਦੀ ਆ। ਤੁਸੀਂ ਵੀ ਪਲੀਜ਼ ਦੱਸਿਓ ਕੀ ਕਿਹਨੂੰ ਹਾਰੇ ਦੀ ਦਾਲ ਵਧੀਆ ਲੱਗਦੀ ਆ। ਆਹ ਦੇਖੋ ਦਾਲ। ਤੇ ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਿਓ, ਦੱਸਿਓ ਵੀਡੀਓ ਕਿੱਦਾਂ ਦੀ ਲੱਗੀ।